ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਸਾਡੇ ਵਾਲੇ ਡਿਜ਼ਾਈਨ ਨੇ ਤੁਸੀਂ YouTube ਤੇ ਦੇਖ ਸਕਦੇ ਹੋ ਤੇ ਸਾਨੂੰ insta ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਸਾਡੀ insta I D ਆ। ਡਿਸਕ੍ਰਿਪਸ਼ਨ ਬਾਕਸ ਤੋਂ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਾਨੂੰ ਦੱਸ ਕੇ ਆਪਣਾ ਸੇਮ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈ, ਭਾਵੇਂ ਉਹ ਹੈਵੀ ਤੋਂ ਹੈਵੀ ਹੈਂਡ ਵਰਕ ਦੇ ਵਿੱਚ ਆ, ਭਾਵੇਂ ਮਸ਼ੀਨ 'ਚ ਆ, ਭਾਵੇਂ ਆਰੀ 'ਚ ਆ, ਭਾਵੇਂ ਤੁਸੀਂ ਆਪਣਾ ਕੋਈ party wear heavy suit ready ਕਰਵਾਉਣਾ, ਭਾਵੇਂ ਆਪਣਾ ਡੇਲੀ ਵੀਅਰ ਰੈਡੀ ਕਰਵਾਉਣਾ, ਕਿਸੇ ਵੀ ਫੈਬਰਿਕ 'ਚ ਕਰਵਾਉਣਾ, ਪਾਰਟੀ ਵੀਅਰ ਫੈਬਰਿਕ 'ਚ ਕਰਵਾਉਣਾ, ਜਾਂ ਆਪਣਾ ਆਪਣੇ ਵੈਦਰ ਦੇ ਅਕੋਰਡਿੰਗ ਤੁਸੀਂ ਗਰਮੀਆਂ ਵਾਲਾ, ਸਰਦੀਆਂ ਵਾਲਾ, ਜਿਸ ਵੀ ਤਰ੍ਹਾਂ ਦਾ ਵੀ ਤੁਸੀਂ ਚਾਹੋ ਨਾ, ਆਪਣਾ ਉਸੇ ਅਕੋਰਡਿੰਗ ਸਾਰਾ ਜਿਹੜਾ ਸੂਟ ਆ ਸਾਨੂੰ ਦੱਸ ਕੇ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਜਿਹੜੀ ਆਪਣੇ ਅਵੇਲੇਬਲ ਆ, ਆਪਣਾ ਕਿਤੇ ਵੀ ਪੰਜਾਬ ਦੇ ਵਿੱਚ ਵੀ ਤੇ ਆਪਣਾ ਇੰਡੀਆ ਦੇ ਕਿਸੇ ਵੀ ਸਟੇਟ ਵਿੱਚ ਤੇ ਹੋਰ ਤੁਸੀਂ ਮਤਲਬ ਕਿਸੇ ਵੀ ਕੰਟਰੀ ਦੇ ਵਿੱਚ ਆਪਣਾ ਜਿਹੜਾ ਸੂਟ ਹੈਗਾ ਡਿਲੀਵਰ ਕਰਵਾ ਸਕਦੇ ਹੋ। ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਸਾਨੂੰ ਦਿਖਾ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਸਾਰੇ ਆਪਣੇ ਮਸ਼ੀਨ ਵਰਕ ਦੇ ਵਿੱਚ ਸੋਹਣੇ ਸੋਹਣੇ ਕਲਰਾਂ ਦੇ ਉੱਪਰ ਤੇ ਸੋਹਣੇ ਸੋਹਣੇ ਆਪਣੇ ਵਰਕ ਦੇ ਨਾਲ ਆਪਾਂ ਰੈਡੀ ਕਰਵਾਏ ਨੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦਿਖਾਉਣੇ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਟੈਬੀ ਸਿਲਕ ਦੀ ਫੈਬਰਿਕ ਆ, ਆਪਾਂ ਮਸ਼ੀਨ ਵਰਕ 'ਚ ਰੈਡੀ ਕਰਵਾਇਆ ਇਹ ਵਾਲਾ ਸੂਟ। ਇਹ ਆਪਣੀ ਟੈਬੀ ਸਿਲਕ ਦੀ ਫੈਬਰਿਕ ਆ, ਗ੍ਰੇ ਕਲਰ ਇਹਦਾ। ਦੇਖੋ, ਗ੍ਰੇ ਕਲਰ ਦਾ ਸੂਟ ਆ ਆਪਣਾ ਇਹ, ਐਦਾਂ ਮਸ਼ੀਨ ਵਰਕ ਨਾਲ ਰੈਡੀ ਹੋਇਆਗਾ। ਇਹ ਵਾਲਾ ਚਾਕਾਂ ਦੇ ਉੱਪਰ ਵਰਕ ਹੈਗਾ, ਬਲੈਕ ਕਲਰ ਤੇ ਆਪਾਂ ਗ੍ਰੇ ਕਲਰ ਦੇ ਨਾਲ ਹੀ ਇਹਦੇ ਉੱਪਰ ਵਰਕ ਕੀਤਾ ਗਿਆ ਇਦਾਂ। ਫਰੰਟ ਸਾਈਡ ਚਾਕਾਂ ਦੇ ਵਰਕ ਆ ਗਿਆ, ਬੈਕ ਸਾਈਡ ਚਾਕਾਂ ਤੇ ਆ ਗਿਆ ਤੇ ਇਹਦੇ ਨੈਕ ਤੇ ਕੋਈ ਵਰਕ ਨਹੀਂ ਹੈਗਾ। ਫਿਰ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ ਗਿਆ ਇਦਾਂ, ਆਹ ਵਾਲਾ ਬਾਹਾਂ ਤੇ ਵਰਕ ਆ ਗਿਆ। ਇਹ ਆਪਾਂ ਮਸ਼ੀਨ ਵਰਕ 'ਚ ਤਿਆਰ ਕਰਵਾਇਆ ਹੈਗਾ ਸੂਟ, ਕਾਫੀ ਸੋਹਣਾ ਲੱਗਦਾ। ਦੇਖੋ, ਇਹ ਤੁਸੀਂ ਆਪਣਾ ਦੇਖ ਕੇ ਡਿਜ਼ਾਈਨ ਤੁਸੀਂ ਮਸਲੀਨ ਦੇ ਉੱਪਰ ਵੀ ਤਿਆਰ ਕਰਵਾ ਸਕਦੇ ਹੋ। ਆਪਣਾ ਤੁਸੀਂ ਜੇ ਕੈਮਰਿਕ ਕਾਟਨ ਤੇ ਕਰਵਾਉਣਾਗਾ, ਲਿਲਨ ਕਾਟਨ ਤੇ ਕਰਵਾਉਣਾ ਹਨਾ, ਉਹਦਾ ਆਪਣਾ ਗਰਮੀਆਂ ਵਾਲੇ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਇਹਦੀ ਬਾਟਮ ਤੇ ਵਰਕ ਨਹੀਂ ਹੈਗਾ, ਤੁਸੀਂ ਇਹ ਵਾਲਾ ਵਰਕ ਜਿਹੜਾ ਬਾਟਮ ਤੇ ਵੀ ਨਾਲ ਐਡ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਕਮਲ ਚਨੂਨ ਦਾ ਦੁਪੱਟਾ ਕਰਵਾਇਆ ਦਾ, ਟਾਈ ਡਾਈ ਕਰਵਾਇਆ ਹੈ ਦੁਪੱਟਾ ਕਮਲ ਚਨੂਨ ਦਾ ਤੇ ਬਲੈਕ ਕਲਰ ਦੀ ਲੇਸ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ। ਸਾਰਾ ਦੁਪੱਟਾ ਐਵੇਂ ਟਾਈ ਡਾਈ ਹੋਇਆ ਹੋਇਆ ਹੈਗਾ। ਤੁਸੀਂ ਭਾਵੇਂ ਆਪਣਾ ਪਿਓਰ ਚਨੂਨ ਦਾ ਕਰਾਓ, ਮਸਲੀਨ ਦਾ, ਸੁਪਰ ਨੈਟ ਦਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਆਪਣਾ ਉਵੇਂ ਕਰਵਾ ਸਕਦੇ ਹੋਗੇ। ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਆਪਣਾ ਮਸ਼ੀਨ ਵਰਕ ਦੇ ਵਿੱਚ ਇਹ ਸੂਟ ਤਿਆਰ ਹੋਇਆ। ਤੁਸੀਂ ਸੇਮ ਸੂਟ ਆਪਣਾ ਕਿਸੇ ਵੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਹਾਂਜੀ, ਇਹ ਵਾਲਾ ਸੂਟ ਆਪਣਾ ਜਿਹੜਾ ਗਾ ਇਹ ਜੈਪੁਰੀ ਪ੍ਰਿੰਟ ਦੇ ਵਿੱਚ ਤਿਆਰ ਹੋਇਆਗਾ, ਜੈਪੁਰੀ ਪ੍ਰਿੰਟ ਦੇ ਵਿੱਚ ਤਿਆਰ ਆ। ਦੇਖੋ ਆਪਣਾ ਸਕਾਈ ਕਲਰ ਇਹਦਾ, ਆਪਾਂ ਔਰਗੈਂਜਾ ਦੀ ਇਹ ਸ਼ਰਟ ਹੈਗੀ, ਸ਼ਰਟ ਆ ਜਿਹੜੀ ਆਪਣੇ ਕੋਲ ਔਰਗੈਂਜਾ ਦੇ, ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈਗਾ ਇਹ ਵਾਲਾ ਸੂਟ। ਦੇਖੋ ਇਹਨੂੰ ਸੈਂਟਰ ਪੈਨਲ ਨੇਗੇ ਤੇ ਗਲੇ ਦਾ ਵਰਕ ਹੈਗਾ, ਆਹ ਵਾਲਾ ਗਲੇ ਦਾ ਵਰਕ ਆ ਗਿਆ, ਸੈਂਟਰ ਪੈਨਲ ਨੇਗੇ ਤੇ ਇਹਦੀਆਂ ਬਾਹਾਂ ਤੇ ਵਰਕ ਹੈਗਾ। ਦੇਖੋ ਬਾਹਾਂ ਤੇ ਵਰਕ ਹੈਵੀ ਹੈ ਪੂਰਾ, ਬਾਹਾਂ ਤੇ ਪੂਰਾ ਹੈਵੀ ਵਰਕ ਹੋਇਆ ਹੈਗਾ ਤੇ ਇਹਦੀ ਬਾਟਮ ਤੇ ਵਰਕ ਆ ਗਿਆ ਐਵੇਂ। ਨਾਲ ਆਪਾਂ ਕਰੇਪ ਦੀ ਬਾਟਮ ਲਗਾਈ ਆ, ਔਰਗੈਂਜਾ ਦੀ ਸ਼ਰਟ ਆ ਗਈ, ਕਰੇਪ ਦੀ ਬਾਟਮ ਆ, ਮਤਲਬ ਮੂਰੀਆਂ ਦੇ ਉੱਪਰ ਵਰਕ ਹੋਇਆ ਹੈ ਇਹਦਾ। ਤੇ ਆਹ ਵਾਲਾ ਆਪਣਾ ਦੇਖੋ ਐਵੇਂ ਹੋਇਆ ਹੈਗਾ ਬਾਹਾਂ ਦੇ ਉੱਪਰ, ਸੈਂਟਰ ਪੈਨਲ ਨੇ, ਬਾਹਾਂ ਦਾ ਵਰਕ ਆ, ਟੋਟਲ ਹੈਂਡ ਵਰਕ ਚ ਆਪਾਂ ਨੇ ਤਿਆਰ ਕਰਵਾਇਆ ਹੈਗਾ। ਹੋਰ ਇਹਦੇ ਕੋਈ ਮਤਲਬ ਹੈ ਨਹੀਂਗਾ, ਆਪਾਂ ਫਿਨਿਸ਼ਿੰਗ ਦਿੱਤੀ ਹੈ ਦੇਖੋ ਏਦਾਂ ਪੱਟੀ ਦੇ ਨਾਲ ਨੀਚੇ। ਬਾਕੀ ਤੁਸੀਂ ਆਪਣਾ ਜਿਹੜੇ ਹੀ ਫੈਬਰਿਕ ਤੇ ਕਰਾਉਣਾ, ਪਲੇਨ ਤੇ ਕਰਾਉਣਾਗਾ ਹਨਾ, ਆਪਾਂ ਨੂੰ ਜੈਪੁਰੀ ਦੇ ਵਿੱਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਆਪਣੀ ਵੀਡੀਓ ਵਿੱਚ ਕਾਫੀ ਵਾਰ ਵੀ ਜੈਪੁਰੀ ਦੇ ਵਿੱਚ ਆਪਾਂ ਨੂੰ ਕਰੇਪ ਦੇ ਵਿੱਚ, ਔਰਗੈਂਜਾ 'ਚ, ਜੋਰਜੱਟ 'ਚ, ਸਿਮਰ ਟਿਸ਼ੂ 'ਚ ਕਾਫੀ ਸਾਰੇ ਆਪਾਂ ਨੂੰ ਹਨਾ ਆਉਂਦੇ ਨੇਗੇ, ਮਤਲਬ ਇਹ ਫੈਬਰਿਕ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਉਂਦਾ ਹੈਗਾ। ਤੁਸੀਂ ਆਪਣਾ ਭਾਵੇਂ ਆਲ ਓਵਰ ਇਦਾਂ ਦਾ ਸੂਟ ਲੈ ਕੇ ਉੱਤੇ ਵਰਕ ਕਰਵਾਓ, ਭਾਵੇਂ ਆਪਣਾ ਮੈਚਿੰਗ ਕਰਵਾਓ, ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਕਰਵਾ ਸਕਦੇ ਹੋ। ਤੇ ਨਾਲ ਇਹਦੇ ਕਮਲ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਇੱਕ ਕਲਰ ਦਾ ਤੇ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਆਪਣਾ ਤਿਆਰ ਹੋਇਆਗਾ ਸੂਟ। ਤੁਸੀਂ ਆਪਣਾ ਕਿਵੇਂ ਮਰਜ਼ੀ ਜਿਵੇਂ ਚਾਹੋ, ਜਿਹੜੇ ਫੈਬਰਿਕ ਤੇ ਵਰਕ ਐਡ ਕਰਾ ਕੇ, ਸਕਿਪ ਕਰਵਾ ਕੇ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆ, ਇਹ ਆਪਾਂ ਨੇ ਇਹਦਾ ਚੋਕਲੇਟੀ ਜਾਂ ਰਸਟ ਜਿਹਾ ਕਲਰ ਹੈਗਾ, ਰਸਟ ਚੋਕਲੇਟੀ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈਗਾ, ਕਰੇਪ ਦੀ ਫੈਬਰਿਕ ਹੈ ਇਹਦੀ। ਤੇ ਇਹਦੇ ਆਪਾਂ ਨੇ ਦੇਖੋ ਵਰਕ ਕਰਵਾਇਆ ਜਿਹੜਾ ਐਦਾਂ ਕਾਰਨਰ ਵਾਲਾ ਹੈਗਾ, ਸੌਰੀ ਵੀ ਚਾਕਾਂ ਵਾਲਾ ਹੈਗਾ, ਚਾਕਾਂ ਦੇ ਉੱਪਰ ਸਾਰਾ ਵਰਕ ਆਊਗਾ ਦੇਖੋ ਜੀ ਐਵੇਂ। ਮਹਿੰਦੀ ਸ਼ੇਡ ਵਿੱਚ ਇਹਦੇ ਜ਼ਿਆਦਾ ਰੱਖਿਆ ਗਿਆ ਕਿਉਂਕਿ ਇਹਦੇ ਨਾਲ ਕੰਬੀਨੇਸ਼ਨ ਜ਼ਿਆਦਾ ਬਣਦਾ ਸੀਗਾ ਮਹਿੰਦੀ ਦਾ ਇਹ ਕਲਰ ਦੇ ਨਾਲ, ਮਹਿੰਦੀ ਸ਼ੇਡ ਜ਼ਿਆਦਾ ਉਹੀ ਜਿਹੀ ਫਿਰ ਆਪਾਂ ਨੇ ਪਾਈਪਿੰਗ ਵਗੈਰਾ ਲਗਾਤੀ, ਉਹੇ ਜਿਹੀ ਆਪਾਂ ਨੇ ਨੈਕ ਤੇ ਡਿਜ਼ਾਈਨ ਬਣਾਇਆ ਹੈਗਾ ਮਤਲਬ ਮਹਿੰਦੀ ਸ਼ੇਡ ਦੇ ਨਾਲ ਹੀ। ਇਹਦੇ ਜਿਹੜਾ ਵਰਕ ਆ ਦੇਖੋ ਆਪਣਾ ਚਾਕਾਂ ਵਾਲਾ ਹੈਗਾ, ਸਾਰਾ ਮਸ਼ੀਨ ਵਰਕ ਨਾਲ ਤਿਆਰ ਹੋਇਆ ਹੈਗਾ ਇਹ ਆਪਣਾ ਸੂਟ। ਇਹੋ ਜਿਹੇ ਡਿਜ਼ਾਈਨ ਤੁਸੀਂ ਸਾਡੇ ਬਲੂ ਕਲਰ ਤੇ, ਮਸਲੀਨ ਤੇ, ਪਸ਼ਮੀਨੇ ਤੇ ਹਨਾ, ਕਰੇਪ ਟੈਬੀ ਵਗੈਰਾ ਤੇ ਕਾਫੀ ਬਣੇ ਨੇਗੇ ਆਪਣੇ, ਤੁਸੀਂ ਸਾਰੇ ਆਪਣੇ ਫੈਬਰਿਕ ਤੇ ਇਹ ਦੇਖਿਆ ਹੋਇਆ ਹੈਗਾ ਡਿਜ਼ਾਈਨ। ਤੇ ਇਹ ਵਾਰ ਆਪਾਂ ਨੇ ਕਰੇਪ ਤੇ ਬਣਵਾਇਆ ਹੈਗਾ। ਇਹਦਾ ਚਾਕਾਂ ਦੇ ਉੱਪਰ ਸਾਰੇ ਵਰਕ ਆਊਗਾ ਵੱਡੇ ਵੱਡੇ, ਮਤਲਬ ਇਹਦਾ ਵੇਲ ਜੀ ਹੈਗੀ ਤੇ ਨੀਚੇ ਕੱਟ ਵਰਕ ਆਊਗਾ ਦੇਖੋ ਇਹਦਾ ਸਾਰਾ ਮਸ਼ੀਨ ਵਰਕ ਦੇ ਨਾਲ ਤਿਆਰ ਹੋਇਆ ਆਪਣਾ ਸੂਟ ਇਹ। ਇਹਦੀਆਂ ਬਾਹਾਂ ਤੇ ਵਰਕ ਮਿਲੂਗਾ ਆਪਾਂ ਨੂੰ, ਇਹ ਵਾਲਾ ਦੇਖੋ ਬਾਹਾਂ ਤੇ ਵਰਕ ਆ, ਐਵੇਂ ਬਾਹਾਂ ਤੇ ਵਰਕ ਹੋਇਆ ਹੈਗਾ। ਤੁਸੀਂ ਚਾਹੋ ਤਾਂ ਨਾਲ ਇਹਦਾ ਬਾਟਮ ਦਾ ਵਰਕ ਐਡ ਕਰਵਾ ਸਕਦੇ ਹੋ, ਬਟ ਇਹ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਆਪਾਂ ਨੇ ਬਾਟਮ ਤੇ ਵਰਕ ਨਹੀਂ ਕਰਵਾਇਆ ਹੈਗਾ, ਬਾਟਮ ਦਾ ਇਦਾਂ ਪਲੇਨ ਹੀ ਰੱਖਿਆ ਆਪਾਂ ਨੇ ਇਹ ਪੂਰਾ, ਕਿਉਂਕਿ ਹੈਵੀ ਵਰਕ ਹੀ ਆ ਗਿਆ ਇਹ, ਵਧੀਆ ਪਾਰਟੀ ਵੇਅਰ ਸੂਟ ਬਣ ਗਿਆ ਆਪਣਾ ਸਿੰਥੈਟਿਕ ਫੈਬਰਿਕ ਤੇ।
ਤੇ ਇਹ ਆਪਣਾ ਦੇਖੋ ਪੂਰਾ ਚਾਕਾਂ ਤੇ ਆ ਗਿਆ, ਬਾਹਾਂ ਤੇ ਆ ਗਿਆ, ਤੇ ਇਹਦੇ ਨਾਲ ਕਮਲ ਚਨੂਨ ਦਾ ਦੁਪੱਟਾ ਹੈਗਾ। ਕਮਲ ਚਨੂਨ ਦਾ ਦੁਪੱਟਾ ਸਾਰਾ ਟਾਈ ਡਾਈ ਕਰਵਾਇਆ ਆਪਾਂ ਨੇ। ਟਾਈ ਡਾਈ ਕਰਵਾ ਕੇ ਮਹਿੰਦੀ ਸ਼ੇਡ ਦੀ ਲੇਸ ਨਾਲ ਆਪਾਂ ਨੇ ਇਹਨੂੰ ਫਿਨਿਸ਼ ਕੀਤਾ ਹੈਗਾ ਦੁਪੱਟੇ ਨੂੰ। ਕਮਲ ਚਨੂਨ ਦਾ ਦੁਪੱਟਾ ਤੁਸੀਂ ਭਾਵੇਂ ਪਿਓਰ ਚਨੂਨ ਦਾ ਲਵਾਓ, ਮਸਲੀਨ ਦਾ ਲਗਵਾਓ, ਸੁਪਰ ਨੈਟ ਦਾ ਲਗਵਾਓ, ਔਰਗੈਂਜ਼ਾ ਦਾ ਲਗਵਾਓ, ਹਨਾ, ਜਿਵੇਂ ਤੁਹਾਨੂੰ ਪਸੰਦ ਹੈਗਾ। ਤੇ ਇਹ ਆਪਾਂ ਨੇ ਕਮਲ ਚਨੂਨ ਦਾ ਦੁਪੱਟਾ ਲਗਾਇਆ ਹੈਗਾ ਤੇ ਕਰੇਪ ਦੀ ਫੈਬਰਿਕ ਆ, ਮਸ਼ੀਨ ਵਰਕ ਨਾਲ ਸਾਰਾ ਸੂਟ ਤਿਆਰ ਹੋਇਆ। ਬਾਕੀ ਕਲਰ ਕੰਬੀਨੇਸ਼ਨ ਵਗੈਰਾ ਸਾਰੇ ਤੁਸੀਂ ਆਪਣੀ ਮੈਚਿੰਗ ਤੇ ਵੀ ਕਰਵਾ ਸਕਦੇ ਹੋ, ਕੰਬੀਨੇਸ਼ਨ ਦੇ ਨਾਲ ਵੀ ਕਰਵਾ ਸਕਦੇ ਹੋ ਸੂਟ ਤਿਆਰ, ਤੇ ਆਪਣਾ ਆਲ ਓਵਰ ਵੀ ਕਰਵਾ ਸਕਦੇ ਹੋ। ਫੈਬਰਿਕ ਆਪਣੀ ਕੋਈ ਵੀ ਰੱਖ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਆ, ਜੋ ਜਿਵੇਂ ਤੁਹਾਨੂੰ ਪਸੰਦ ਹੋਇਆ ਸੇਮ ਕਰਾਉਣਾ ਸੇਮ ਕਰਵਾ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਆਪਾਂ ਨੇ ਜਿਹੜੀ ਫੈਬਰਿਕ ਆ ਇਹਦੀ, ਇਹ ਲਗਾਈ ਆ ਆਪਾਂ ਨੇ ਰੰਗੀਲਾ ਸਿਲਕ। ਆਪਾਂ ਇਹ ਤੇ ਮਸ਼ੀਨ ਵਰਕ ਨਾਲ ਦੇਖੋ ਇਦਾਂ ਸੂਟ ਤਿਆਰ ਕਰਵਾਇਆ ਹੈਗਾ ਸਾਰਾ। ਇਹ ਵਾਲਾ ਘੇਰੇ ਤੇ ਵਰਕ ਹੈਗਾ, ਇਹਦਾ ਬੋਟਲ ਗ੍ਰੀਨ ਕਲਰ ਹੈਗਾ, ਇਹ ਘੇਰੇ ਤੇ ਵਰਕ ਆ ਗਿਆ ਇਹਦੇ, ਤੇ ਉਸ ਤੋਂ ਬਾਅਦ ਇਹਦੀਆਂ ਬਾਹਾਂ ਤੇ ਵਰਕ ਹੈਗਾ, ਸੇਮ ਘੇਰੇ ਨਾਲ ਦਾ ਹੀ ਬਾਹਾਂ ਤੇ ਵਰਕ ਆਇਆ। ਸਾਰਾ ਮਸ਼ੀਨ ਵਰਕ ਦੇ ਨਾਲ ਆ, ਜਰੀ ਦਾ ਵਰਕ ਹੋਇਆ ਹੈ ਗੋਲਡਨ ਕਲਰ ਨਾਲ, ਵਿੱਚ ਆਪਾਂ ਥੋੜਾ ਜਿਹਾ ਥ੍ਰੈਡ ਯੂਜ਼ ਕੀਤਾ ਔਰੇਂਜ ਸ਼ੇਡ ਦਾ। ਦੇਖੋ ਇਹ ਵੀ ਬਾਹਾਂ ਤੇ ਵਰਕ, ਜਿਵੇਂ ਘੇਰੇ ਤੇ ਵਰਕ ਉਵੇਂ ਬਾਹਾਂ ਤੇ ਵਰਕ ਆ, ਤੇ ਨਾਲ ਇਹਦੀ ਬਾਟਮ ਤੇ ਵਰਕ ਆ। ਦੇਖੋ ਬਾਟਮ ਤੇ ਡਿਫਰੈਂਟ ਆ ਵਰਕ, ਇਹ ਵਾਲਾ ਵਰਕ ਆਪਾਂ ਨੂੰ ਬਾਟਮ ਤੇ ਮਿਲੂਗਾ। ਦੇਖੋ ਕਾਫੀ ਹਨਾ ਵਰਕ ਕੀਤਾ ਹੋਇਆ ਹੈਗਾ ਬਾਟਮ ਦੇ ਉੱਪਰ, ਇਹ ਵਾਲਾ ਬਾਟਮ ਦਾ ਵਰਕ ਆ। ਘੇਰੇ ਤੇ ਵਰਕ, ਬਾਹਾਂ ਤੇ ਵਰਕ ਤੇ ਬਾਟਮ ਤੇ ਵਰਕ ਮਿਲੂਗਾ ਆਪਾਂ ਨੂੰ ਇਹਦੇ। ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ ਆਪਾਂ ਨੇ ਇੱਕ ਕਲਰ ਦਾ, ਤੇ ਨਾਲ ਇਹਦੇ ਗੋਲਡਨ ਕਲਰ ਦੀ ਗੋਟੇ ਨਾਲ ਆਪਾਂ ਨੇ ਇਹਨੂੰ ਫਿਨਿਸ਼ ਕੀਤਾ ਹੈਗਾ। ਗੋਲਡਨ ਕਲਰ ਦੇ ਗੋਟੇ ਨਾਲ ਆਪਾਂ ਨੇ ਇਹਨੂੰ ਫਿਨਿਸ਼ ਕੀਤਾ ਦੁਪੱਟੇ ਨੂੰ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ। ਬਾਕੀ ਫੈਬਰਿਕ ਆਪਣੀ ਇਹ ਬਹੁਤ ਵਧੀਆ ਹੈਗੀ, ਤੁਸੀਂ ਇਹ ਤੇ ਆਪਣਾ ਕਿਵੇਂ ਮਰਜ਼ੀ ਹੈਂਡ ਵਰਕ ਦਾ ਸੂਟ ਵੀ ਤਿਆਰ ਕਰਵਾ ਸਕਦੇ ਹੋ ਹਨਾ, ਕੋਈ ਮਰਜ਼ੀ, ਤੇ ਆਪਣਾ ਕੋਈ ਵਧੀਆ ਤੁਸੀਂ ਪਾਰਟੀ ਵੇਅਰ ਸੂਟ ਇਹਦੇ ਤੇ ਤਿਆਰ ਕਰਵਾਉਣਾ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ। ਹੈਵੀ ਤੋਂ ਹੈਵੀ ਵਰਕ ਵੀ ਆਪਾਂ ਇਹ ਤੇ ਕਰਵਾ ਸਕਦੇ ਹੈਗੇ। ਬਹੁਤ ਸੋਹਣੀ ਡਿਜ਼ਾਈਨ ਕਰਾਂ, ਦੇਖੋ ਮਸ਼ੀਨ ਵਰਕ ਦਾ ਇਹ ਆਪਣਾ ਪਾਰਟੀ ਵੇਅਰ ਸੂਟ ਹੀ ਹੈਗਾ। ਜਦੋਂ ਆਪਾਂ ਵਧੀਆ ਫੈਬਰਿਕ ਲਗਾਤੀ ਹਨਾ, ਤੇ ਵਧੀਆ ਵਰਕ ਆਪਾਂ ਗੋਲਡਨ ਨਾਲ ਕਰਵਾ ਲਿਆ, ਦੁਪੱਟਾ ਹੋ ਗਿਆ, ਤਾਂ ਆਪਣਾ ਬਹੁਤ ਵਧੀਆ ਫੈਬਰਿਕ ਆ ਇਹ। ਇਹ ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਪਾਰਟੀ ਵੇਅਰ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸੇਮ ਪਸੰਦ ਆ ਤਾਂ ਆਪਣਾ ਸੇਮ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਣੇ ਤੁਹਾਨੂੰ ਮਸ਼ੀਨ ਵਰਕ ਦੇ ਵਿੱਚ ਆਪਣੇ ਸਾਰੇ ਡਿਜ਼ਾਈਨ ਦਿਖਾਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਜਿਵੇਂ ਤੁਹਾਨੂੰ ਪਸੰਦ ਆਏ ਹੋਣਗੇ, ਜਿਹੜੇ ਕਲਰ ਦੇ ਉੱਪਰ ਕਰਾਉਣਾ, ਕਿਹੜੇ ਫੈਬਰਿਕ 'ਚ ਕਰਵਾਉਣਾ, ਵੈਸੇ ਆਪਾਂ ਸਾਰੀ ਡਿਟੇਲ ਨਾਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਜਿਵੇਂ ਵੀ ਤੁਹਾਡੀ ਚੁਆਇਸ ਹੋਈ, ਕਲਰ ਕੰਬੀਨੇਸ਼ਨ ਦੀ ਚੁਆਇਸ ਹੋਈ, ਕੰਟਰਾਸਟ ਦੇ ਵਿੱਚ ਕਰਾਉਣਾ, ਆਪਣਾ ਆਲ ਓਵਰ ਪੰਜ ਮੀਟਰ ਦੇ ਉੱਪਰ ਵਰਕ ਕਰਵਾਉਣਾਗਾ, ਆਪਣਾ ਕੋਈ ਡਿਜ਼ਾਈਨ ਦੇ ਵਿੱਚ ਸਕਿਪ ਕਰਵਾਉਣਾ, ਐਡ ਕਰਵਾਉਣਾ, ਜਿਵੇਂ ਤੁਹਾਡੀ ਪਸੰਦ ਹੋਈ ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਸਾਨੂੰ ਦੱਸ ਕੇ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਹੜੀ ਸਾਡੇ ਵਾਲੀ ਡਿਜ਼ਾਈਨਿੰਗ ਆ, ਤੁਸੀਂ YouTube ਤੇ ਤਾਂ ਸਾਨੂੰ insta ਤੇ ਫੋਲੋ ਕਰ ਸਕਦੇ ਹੋ, ਉੱਥੋਂ ਦੇਖ ਸਕਦੇ ਹੋਗੇ ਤੇ YouTube ਤੇ ਦੇਖ ਸਕਦੇ ਹੋਗੇ। ਬਾਕੀ ਆਪਣੀ ਡਿਜ਼ਾਈਨਿੰਗ ਸਾਨੂੰ ਭੇਜ ਕੇ ਉਦੋਂ ਦਾ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜੇਕਰ ਸਾਡੀ ਵੀਡੀਓ 'ਚ ਤੁਹਾਨੂੰ ਕੋਈ ਸੂਟ ਪਸੰਦ ਹੋਇਆ, ਤੁਸੀਂ ਆਪਣਾ ਸੇਮ ਤਿਆਰ ਕਰਵਾਉਣਾਗਾ ਤਾਂ ਸਕਰੀਨਸ਼ਾਟ ਭੇਜ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।